ਲਓ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬੀਜੇਪੀ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਅੰਦਰ ਬਹਿ ਕੇ ਮੀਟਿੰਗ ਕੀਤੀ ਹੈ ਤੇ ਇਸ ਮੀਟਿੰਗ ਦੇ ਉੱਪਰ ਕਈ ਤਰ੍ਹਾਂ ਦੇ ਵੱਡੇ ਸਵਾਲ ਉੱਠ ਖੜੇ ਹੋਏ ਨੇ। ਇਹਨਾਂ ਚੋਂ ਕਈ ਸਵਾਲ ਬਹੁਤ ਸੋਚਣ ਵਾਲੇ ਨੇ ਤੇ ਕਈ ਸਵਾਲ ਐਵੇਂ ਫਾਲਤੂ ਲੰਡੂ ਜਿਹੇ ਵੀ ਉੱਠੇ ਨੇ। ਦੋਨਾਂ ਦੇ ਉੱਪਰ ਆਪਾਂ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਕਮੈਂਟ, ਆਪਣਾ ਵਿਚਾਰ ਅੱਜ ਜ਼ਰੂਰ ਲਿਖਿਓ। ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ ਮੀਟਿੰਗ ਕੀਤੀ ਹੈ ਗ੍ਰਹਿ ਮੰਤਰੀ ਨਾਲ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਤ ਸਮੇਂ ਪ੍ਰੈਸ ਨੂੰ ਵੀ ਸੰਬੋਧਨ ਕੀਤਾ, ਪ੍ਰੈਸ ਕਾਨਫਰੰਸ ਵੀ ਕੀਤੀ ਤੇ ਸਾਰੀ ਗੱਲ ਦੱਸੀ ਵੀ ਮੀਟਿੰਗ 'ਚ ਹੋਇਆ ਕੀ ਹੈ। ਪਰ ਹੁਣ ਸਵਾਲ ਕਿਹੜੇ ਉੱਠੇ ਨੇ? ਪਹਿਲਾ ਸਵਾਲ ਤਾਂ ਕੁਝ ਲੋਕਾਂ ਨੇ ਇਹ ਉਠਾਇਆ ਵੀ ਭਗਵੰਤ ਮਾਨ ਨੇ ਅਮਿਤ ਸ਼ਾਹ ਨਾਲ ਇਕੱਲੇ ਨੇ ਮੀਟਿੰਗ ਕਿਉਂ ਕੀਤੀ? ਉਹ ਕਹਿ ਰਹੇ ਨੇ ਕਿ ਅੱਗੇ ਪਿੱਛੇ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ, ਮਨੀਸ਼ ਸਿਸੋਦੀਆ ਜਾਂ ਪੰਜਾਬ ਦੇ ਕਿਸੇ ਹੋਰ ਮੰਤਰੀ ਨੂੰ ਕਈ ਵਾਰ ਨਾਲ ਰੱਖਦੇ ਨੇ, ਪਰ ਹੁਣ ਮੁੱਖ ਮੰਤਰੀ ਨੇ ਇਹ ਮੀਟਿੰਗ ਅਮਿਤ ਸ਼ਾਹ ਨਾਲ ਇਕੱਲੇ ਨੇ ਕਿਉਂ ਕੀਤੀ? ਸਵਾਲ ਕਰਨ ਵਾਲੇ ਇਹ ਕਹਿ ਰਹੇ ਨੇ ਕਿ ਸਿੰਚਾਈ ਮੰਤਰੀ ਬਰਿੰਦਰ ਗੋਇਲ, ਉਹਨਾਂ ਨੂੰ ਮੁੱਖ ਮੰਤਰੀ ਨਾਲ ਲਿਜਾ ਸਕਦੇ ਸੀ। ਕੁਲਦੀਪ ਧਾਲੀਵਾਲ ਨੇ ਇਸ ਮਾਮਲੇ ਨੂੰ ਚੰਗੀ ਤਰ੍ਹਾਂ ਵੇਖਿਆ, ਸਮਝਿਆ, ਉਹਨੂੰ ਨਾਲ ਲਿਜਾ ਸਕਦੇ ਸੀ। ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੂੰ ਨਾਲ ਲਿਜਾ ਸਕਦੇ ਸੀ, ਮਨੀਸ਼ ਸਿਸੋਦੀਆ ਨੂੰ ਨਾਲ ਲਿਜਾ ਸਕਦੇ ਸੀ, ਪਰ ਮੀਟਿੰਗ ਇਕੱਲਿਆਂ ਨੇ ਕਿਉਂ ਕੀਤੀ? ਇਹਦੇ ਉੱਪਰ ਕਈ ਤਰ੍ਹਾਂ ਦੇ ਸ਼ੰਕਾਵਾਦੀ ਸਵਾਲ ਕੁਝ ਲੋਕ ਉਠਾ ਰਹੇ ਨੇ ਤੇ ਉਹਨਾਂ ਦਾ ਮੰਨਣਾ ਇਹ ਹੈ ਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਦੇ ਵਿਚਾਲੇ ਬਹੁਤ ਨੇੜਤਾ ਬਣ ਚੁੱਕੀ ਹੈ, ਯਾਰੀ ਪੈ ਚੁੱਕੀ ਹੈ ਔਰ ਆਉਣ ਵਾਲੇ ਟਾਈਮ 'ਚ ਕੁਝ ਵੀ ਹੋ ਸਕਦਾ ਹੈ। ਇਸ ਪੁਆਇੰਟ ਦੇ ਉੱਪਰ ਆਪਾਂ ਅੱਗੇ ਚਰਚਾ ਕਰਦੇ ਹਾਂ ਵੀ ਇਹਦਾ ਸੱਚ ਕੀ ਹੈ। ਦੂਜਾ ਸਵਾਲ ਇਹ ਹੈ ਕਿ ਕੀ ਇਹ ਜਿਹੜੀ ਮੀਟਿੰਗ ਅਮਿਤ ਸ਼ਾਹ ਤੇ ਭਗਵੰਤ ਮਾਨ ਦੀ ਹੋਈ ਹੈ, ਇਹਦੇ ਚੋਂ ਪੰਜਾਬ ਦੇ ਹੜ੍ਹਾਂ ਨਾਲ ਸੰਬੰਧਿਤ ਜੋ ਨੁਕਸਾਨ ਹੋਇਆ, ਉਹਦੇ ਵਿੱਚ ਕੋਈ ਨਵੀਆਂ ਗੱਲਾਂ ਵੀ ਸਾਹਮਣੇ ਆਈਆਂ? ਕੋਈ ਐਸੀ ਗੱਲ ਜਿਹੜੀ ਪਹਿਲਾਂ ਗ੍ਰਹਿ ਮੰਤਰੀ ਨੂੰ ਨਾ ਪਤਾ ਹੋਵੇ ਜਾਂ ਭਗਵੰਤ ਮਾਨ ਹੋਰਾਂ ਨੇ ਕੀਤੀ ਨਾ ਹੋਵੇ, ਜਾਂ ਗ੍ਰਹਿ ਮੰਤਰੀ ਨੇ ਕੋਈ ਨਵਾਂ ਐਲਾਨ ਕੀਤਾ ਹੋਵੇ, ਕਿ ਜਾਂ ਫਿਰ ਦੋਵਾਂ ਪਾਰਟੀਆਂ ਦੀ ਇਹ ਸਿਰਫ ਵੋਟਾਂ ਇਕੱਠੀਆਂ ਕਰਨ ਦੀ ਰਾਜਨੀਤੀ ਹੈ? ਇਹ ਵੱਡਾ ਸਵਾਲ ਉੱਠਿਆ। ਹੁਣ ਇਹਨਾਂ ਤਮਾਮ ਸਵਾਲਾਂ ਤੇ ਆਪਾਂ ਗੱਲ ਕਰਨੀ ਹੈ। ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਗੱਲ ਤੋਂ। ਜਿਹੜਾ ਸਵਾਲ ਤਾਂ ਇਹ ਹੈ ਕਿ ਭਗਵੰਤ ਮਾਨ ਨੇ ਗ੍ਰਹਿ ਮੰਤਰੀ ਨਾਲ ਇਕੱਲੇ ਕਿਉਂ ਮੀਟਿੰਗ ਕੀਤੀ ਹੈ? ਇਹ ਕਹਿ ਰਹੇ ਨੇ ਕਿ ਇਹਨਾਂ ਦੋਵਾਂ ਦੀ ਨੇੜਤਾ ਤੇ ਮੀਟਿੰਗ ਦੇ ਬਹਾਨੇ ਅੰਦਰ ਕੋਈ ਗੰਢ ਤੁੱਪ ਕੀਤੀ ਗਈ ਹੋ ਸਕਦੀ ਹੈ। ਕਹਿਣ ਵਾਲੇ ਤਾਂ ਕਈ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਆਉਣ ਵਾਲੇ ਟਾਈਮ 'ਚ ਭਗਵੰਤ ਮਾਨ ਨੇ ਬੀਜੇਪੀ 'ਚ ਚਲੇ ਜਾਣਾ।
ਵੇਖੋ ਯਾਰ, ਇਹ ਸਵਾਲ ਹਾਲ ਦੀ ਘੜੀ ਮੈਨੂੰ ਇਸ ਮਾਮਲੇ 'ਚ ਕੋਈ ਬਹੁਤ ਇੰਪੋਰਟੈਂਟ ਲੱਗਾ ਨਹੀਂ, ਕਿਉਂਕਿ ਮੁੱਖ ਮੰਤਰੀ ਅਕਸਰ ਜਦੋਂ ਕਿਸੇ ਕੇਂਦਰੀ ਮੰਤਰੀ ਨਾਲ ਮੀਟਿੰਗ ਕਰਦਾ ਤਾਂ ਇਹ ਕੋਈ ਕੰਪਲਸਰੀ ਨਹੀਂ, ਇਹ ਕੋਈ ਜ਼ਰੂਰੀ ਨਹੀਂ ਕਿ ਉਹ ਕਿਸੇ ਦੂਜੇ ਨੂੰ ਨਾਲ ਲੈ ਕੇ ਹੀ ਜਾਵੇ। ਉਹ ਇਕੱਲਾ ਵੀ ਜਾ ਸਕਦਾ ਹੈ, ਉਹ ਸੂਬੇ ਦਾ ਮੁਖੀ ਹੈ, ਉਹ ਸੀਐਮ ਹੈ, ਮੀਟਿੰਗ ਕਰ ਸਕਦਾ ਹੈ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਭਗਵੰਤ ਮਾਨ ਦੀ ਉਹਦੇ ਨਾਲ ਕੋਈ ਗੰਢ ਤੁੱਪ ਨਹੀਂ ਹੋ ਸਕਦੀ। ਵੇਖੋ, ਬੀਤੇ ਕੱਲ ਅਕਾਲੀ ਦਲ ਦਾ ਇੱਕ ਸੀਨੀਅਰ ਆਗੂ ਅਨਿਲ ਜੋਸ਼ੀ 1 ਮਿੰਟ 'ਚ ਪਵਾ ਕੇ ਰਾਹੁਲ ਗਾਂਧੀ ਤੋਂ ਹਾਰ ਤੇ ਉਧਰ ਸ਼ਾਮਲ ਹੋਣ ਜਾ ਰਿਹਾ। ਹੁਣ ਤੱਕ ਕਿੰਨੇ ਉਹ ਵੱਡੇ ਵੱਡੇ ਚਿਹਰੇ ਜਿਨ੍ਹਾਂ ਬਾਰੇ ਲੋਕ ਮੰਨਦੇ ਹੀ ਨਹੀਂ ਸੀ, ਉਹ ਗਏ ਨਾ ਬੀਜੇਪੀ 'ਚ। ਕੈਪਟਨ ਅਮਰਿੰਦਰ ਨਹੀਂ ਗਿਆ, ਸੁਨੀਲ ਜਾਖੜ ਨਹੀਂ ਗਿਆ, ਮਨਪ੍ਰੀਤ ਬਾਦਲ ਨਹੀਂ ਗਿਆ। ਸੋ ਕੁਝ ਵੀ ਹੋ ਸਕਦਾ ਹੈ ਆਉਣ ਵਾਲੇ ਦਿਨਾਂ 'ਚ। ਭਗਵੰਤ ਮਾਨ ਦੀ ਕੋਈ ਕੇਜਰੀਵਾਲ ਹੋਰਾਂ ਨਾਲ ਕੋਈ ਬਹੁਤੀ ਵਧੀਆ ਪਿੱਚ ਨਹੀਂ ਬੈਠ ਰਹੀ, ਇਹਦੇ ਚਰਚੇ ਅਕਸਰ ਚੱਲਦੇ ਨੇ। ਆਉਣ ਵਾਲੇ ਦਿਨਾਂ 'ਚ ਕੁਝ ਵੀ ਹੋ ਸਕਦਾ। ਹੁਣ ਰਹੀ ਗੱਲ, ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕਰਕੇ ਜਦੋਂ ਬਾਹਰ ਆਏ ਨੇ ਤਾਂ ਉਹਨਾਂ ਨੇ ਜਿਹੜੀ ਪ੍ਰੈਸ ਨੂੰ ਸੰਬੋਧਨ ਕੀਤਾ, ਉਹਦੇ ਤੇ ਵੀ ਸਵਾਲ ਉੱਠੇ ਨੇ। ਕੁਝ ਲੋਕ ਤਾਂ ਜਦੋਂ ਭਗਵੰਤ ਮਾਨ ਗੱਲ ਕਰ ਰਹੇ ਨੇ ਤਾਂ ਚੈਨਲਾਂ ਦੇ ਉੱਪਰ ਉਹ ਵੀਡੀਓ ਚੱਲ ਰਹੀ ਹੈ, ਤਾਂ ਥੱਲੇ ਲੋਕਾਂ ਦੇ ਕਮੈਂਟ ਆ ਰਹੇ ਤੇ ਕੁਝ ਲੋਕ ਕਹਿੰਦੇ ਆ ਗੱਲ ਕਰਨ ਦਾ ਅੰਦਾਜ਼ ਇਦਾਂ ਜਿਵੇਂ ਪੀਤੀ ਖਾਧੀ ਹੋਵੇ। ਕੁਝ ਲੋਕ ਕਾਫੀਆਂ ਨੇ ਮੈਸੇਜ ਕੀਤੇ ਥੱਲੇ। ਭਗਵੰਤ ਮਾਨ ਸਾਹਿਬ ਦਾ ਗੱਲ ਕਰਨ ਦਾ ਅੰਦਾਜ਼ ਜਿਹੜਾ ਹੋ ਸਕਦਾ ਉਹ ਥੱਕੇ ਹੋਣ, ਹੋ ਸਕਦਾ ਥਕਾਵਟ ਹੋਵੇ ਸਾਰੇ ਦਿਨ ਦੀ ਜਾਂ ਸਾਰਾ ਕੁਝ ਕਰਕੇ, ਕੁਝ ਵੀ ਹੋ ਸਕਦਾ। ਵੈਸੇ ਉਹ ਕਿਹੜਾ ਕਹਿੰਦੇ ਆ ਮੈਂ ਪੈਗ ਨਹੀਂ ਲਾਉਂਦਾ, ਕੁਝ ਵੀ ਹੋ ਸਕਦਾ। ਪਰ ਅਗਲਾ ਮਹੱਤਵਪੂਰਨ ਤੇ ਸਭ ਤੋਂ ਇੰਪੋਰਟੈਂਟ ਸਵਾਲ ਇਹ ਹੈ ਕਿ ਹੜ੍ਹਾਂ ਦੇ ਲਈ ਇਹ ਮੀਟਿੰਗ ਕੀਤੀ ਗਈ ਮੁਆਵਜ਼ਾ ਲੈਣ ਦੀ ਖਾਤਰ, ਤੇ ਉਹਦੇ ਵਿੱਚੋਂ ਨਿਕਲਿਆ ਕੀ? ਭਗਵੰਤ ਮਾਨ ਸਾਹਿਬ ਨੇ ਬਾਹਰ ਆ ਕੇ ਦੱਸਿਆ ਵੀ ਵੇਖੋ, ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਆਇਆ ਵੀ 2300 ਸਾਡਾ ਪਿੰਡ ਡੁੱਬ ਗਿਆ, 8500 ਕਿਲੋਮੀਟਰ ਸਾਡੀਆਂ ਸੜਕਾਂ ਟੁੱਟ ਗਈਆਂ, ਇੰਨੇ ਸਾਡੇ ਸਕੂਲ ਤਬਾਹ ਹੋ ਗਏ ਆ, ਇੰਨੀ ਸਾਡੀ ਫਸਲ ਤਬਾਹ ਹੋ ਗਈ ਹੈ ਤੇ ਲਗਭਗ 40 ਲੱਖ ਦੇ ਕਰੀਬ ਲੋਕ ਪ੍ਰਭਾਵਿਤ ਹੋਏ ਨੇ। ਇਹ ਗੱਲ ਮੁੱਖ ਮੰਤਰੀ ਨੇ ਕਿਹਾ ਵੀ ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਦੱਸੀ ਹੈ। ਤੇ ਅੱਗੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਫਿਰ ਕੀ ਕੀਤਾ? ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਹ ਕਿਹਾ ਵੀ ਕੋਈ ਨਹੀਂ, ਅਸੀਂ ਸੋਚਾਂਗੇ, ਵਿਚਾਰਾਂਗੇ ਤੇ ਕਰਦੇ ਹਾਂ ਕੁਛ। ਹੁਣ ਪਹਿਲਾ ਸਵਾਲ ਤਾਂ ਇੱਥੇ ਬਣਦਾ ਹੈ, ਜਿਹੜੀਆਂ ਗੱਲਾਂ ਮੁੱਖ ਮੰਤਰੀ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਦੱਸੀਆਂ, ਕੀ ਉਹਨਾਂ ਨੂੰ ਪਤਾ ਨਹੀਂ ਸੀ? ਸਭ ਪਤਾ, ਸਭ ਰਿਪੋਰਟਾਂ ਉਹਨਾਂ ਕੋਲ ਪਹਿਲਾਂ ਹੀ। ਦੂਜੀ ਗੱਲ, ਕੀ ਮੁੱਖ ਮੰਤਰੀ ਦੇ ਇੰਜ ਜਾ ਕੇ ਮਿਲ ਕੇ ਕਹਿਣ ਦੇ ਨਾਲ ਉਹ ਕੋਈ ਵੱਧ ਪੈਸੇ ਦੇ ਦੇਣਗੇ?
ਵੇਖੋ, ਜੇ ਤੇ ਉਹਨਾਂ ਨੇ ਦੇਣੇ ਹੁੰਦੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ ਸੀ, ਉਹ 1600 ਕਰੋੜ ਦੇ ਗਏ। ਊਠ ਦੇ ਮੂੰਹ 'ਚ ਜੀਰਾ, ਐਡਾ ਮੂੰਹ ਹੁੰਦਾ ਊਠ ਦਾ ਤੇ ਐਡਾ ਕੁ ਜੀਰਾ, ਉਹ ਕੰਮ ਕਰਕੇ ਗਏ ਨਰਿੰਦਰ ਮੋਦੀ ਸਾਹਿਬ ਜਦੋਂ ਪੰਜਾਬ ਆਏ ਨੇ। ਉਦੋਂ ਦੇ ਇਹ ਚੀਕੀ ਜਾਂਦੇ ਨੇ ਵੀ ਸਾਨੂੰ ਕੱਖ ਨਹੀਂ ਦੇ ਕੇ ਗਏ, ਤੇ ਅਗਲੇ ਅੱਗੋਂ ਇੱਕ ਹੀ ਗੱਲ ਠੋਕ ਛੱਡਦੇ ਨੇ ਵੀ ਵੇਖੋ, ਤੁਹਾਡੇ ਕੋਲ 12,000 ਕਰੋੜ ਪਹਿਲਾਂ ਪਿਆ, ਉਹ ਤੁਸੀਂ ਕਿਉਂ ਨਹੀਂ ਲਾਉਂਦੇ? ਇਸੇ ਕੰਮ ਲਈ ਕੇਂਦਰ ਨੇ ਦਿੱਤਾ ਹੋਇਆ। ਹੁਣ ਇਸ ਸਾਰੀ ਮੀਟਿੰਗ ਦੇ ਉੱਪਰ ਬੀਜੇਪੀ ਦੇ ਆਗੂ ਜਿਹੜੇ ਕੁਲਦੀਪ ਸਿੰਘ, ਉਹਨਾਂ ਨੇ ਵੱਡਾ ਕਮੈਂਟ ਕੀਤਾ। ਕਈ ਚੈਨਲਾਂ ਤੇ ਉਹਨਾਂ ਦੀ ਇੰਟਰਵਿਊ ਆਈ। ਉਹਨਾਂ ਨੇ ਕੀ ਆਖਿਆ, ਆਪਾਂ ਬਾਅਦ ਚ ਗੱਲ ਕਰਦੇ ਹਾਂ। ਹੁਣ ਮੈਨੂੰ ਤਾਂ ਇਹ ਲੱਗਦਾ ਹੈ ਕਿ ਇਹ ਦੋਵੇਂ ਪਾਸਿਓਂ ਰਾਜਨੀਤੀ ਹੋ ਰਹੀ ਹੈ। ਜਿਹੜਾ ਆਮ ਆਦਮੀ ਪਾਰਟੀ ਹੈ, ਉਹ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਲਈ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਵੇਖੋ, ਨਲਾਇਕੀ ਤਾਂ ਦੋਵਾਂ ਸਰਕਾਰਾਂ ਦੀ ਪਹਿਲਾਂ ਸਾਹਮਣੇ ਆਈ। BBMB ਦੇ ਉੱਪਰ ਕੇਂਦਰ ਸਰਕਾਰ ਆਪਣਾ ਹੱਕ ਜਮਾਉਂਦੀ ਰਹਿੰਦੀ ਹੈ, ਪੰਜਾਬ ਆਪਣਾ। ਤੇ ਹੜ੍ਹ ਜਦੋਂ ਆਉਣੇ ਸੀ, ਆਮ ਆਮ ਬੰਦੇ ਨੂੰ ਵੀ ਪਤਾ ਲੱਗ ਰਿਹਾ ਸੀ ਵੀ ਯਾਰ ਇਹ ਗਲਤ ਕਰੀ ਜਾਂਦੇ ਨੇ, ਡੈਮ ਭਰੀ ਜਾਂਦੇ ਨੇ, ਪਾਣੀ ਇਹ ਛੱਡਦੇ ਨਹੀਂ ਪਏ, ਬਾਰਿਸ਼ਾਂ ਜਦ ਪੈਣੀਆਂ ਨੇ ਤਾਂ ਬਣੇਗਾ ਕੀ? ਉਹੀ ਕੁਛ ਹੋਇਆ। ਉਸ ਤੋਂ ਬਾਅਦ ਪਿੰਡਾਂ ਦੇ ਆਮ ਬਾਪੂ ਬਾਬੇ, ਉਹਨਾਂ ਨੇ ਕਿਹਾ, ਜਿਹੜੇ ਇੰਜੀਨੀਅਰ ਨਹੀਂ ਗੇ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਬੇੜਾ ਗਰਕ ਕੀਤਾ। ਹੁਣ ਵੱਡੀ ਗਿਣਤੀ ਪੰਜਾਬ ਦੇ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਹੜ੍ਹ ਆਏ ਨਹੀਂ ਗੇ, ਹੜ੍ਹ ਲਿਆਂਦੇ ਗਏ ਨੇ। ਵੱਡੀ ਗਿਣਤੀ ਪੰਜਾਬ ਦੇ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਡੋਬਿਆ ਗਿਆ ਪੰਜਾਬ ਨੂੰ, ਜਾਣਬੁੱਝ ਕੇ ਪਹਿਲਾਂ ਪ੍ਰਬੰਧ ਨਹੀਂ ਕੀਤਾ ਤੇ ਬਾਅਦ ਚ ਹੁਣ ਤੱਕ ਵੀ ਕੱਖ ਨਹੀਂ ਕੀਤਾ। ਹੁਣ ਪਹਿਲਾਂ ਤਾਂ ਦੋਵੇਂ ਸਰਕਾਰਾਂ ਪ੍ਰਬੰਧ ਕਰਨ ਚ ਨਾਕਾਮ ਰਹੀਆਂ। ਉਸ ਤੋਂ ਬਾਅਦ ਹੁਣ ਜਦ ਆ ਮੀਟਿੰਗ ਕੀਤੀ ਹੈ, ਤਾਂ ਇਹ ਮੀਟਿੰਗ ਦੇ ਵਿੱਚੋਂ ਨਿਕਲਿਆ ਨਿਕਲਿਆ ਅਜੇ ਕੁਛ ਨਹੀਂਗਾ। ਆਉਣ ਵਾਲੇ ਟਾਈਮ 'ਚ ਕੋਈ ਮਾੜਾ ਮੋਟਾ ਕੁਛ ਹੋ ਜਾਵੇ, ਇਹ ਗੱਲ ਵੱਖਰੀ ਹੈ, ਪਰ ਅਸਲੀਅਤ ਇਹ ਹੈ ਵੀ ਜਿੰਨਾ ਕੁਛ ਕਰਨਾ ਕੁਰਨਾ ਸੀ ਸਰਕਾਰਾਂ ਨੇ, ਉਹ ਬੋਲ ਬਾਲ ਚੁੱਕੇ ਨੇ। ਹੁਣ ਕੋਈ ਬਹੁਤਾ ਕੁਛ ਨਹੀਂ ਕਰਨਾ ਇਹਨਾਂ ਨੇ, ਨਾ ਕੇਂਦਰ ਨੇ ਨਾ ਪੰਜਾਬ ਨੇ। ਤੇ ਹੁਣ ਤੱਕ ਕੀਤਾ ਕੀ ਹੈ? ਅੱਜ ਦੀ ਤਰੀਕ ਤੱਕ ਤਾਂ ਕੀਤਾ ਨਹੀਂ ਡੱਕਾ ਵੀ। ਜਿੰਨਾ ਕੁਛ ਅੱਜ ਦੀ ਤਰੀਕ ਤੱਕ, ਵੇਖੋ, ਜਿਨ੍ਹਾਂ ਨੇ ਤਾਂ ਮਦਦ ਕਰਨੀ ਸੀ, ਉਹ ਤਾਂ ਅਗਲੇ ਗਏ ਆ, ਤੇ ਜਿਨ੍ਹਾਂ ਨੇ ਕਰਨੀ ਨਹੀਂ ਸੀ, ਤੇ ਉਹ ਅਜੇ ਵੀ ਕਹਿੰਦੇ ਨੇ ਅਸੀਂ ਆਹ ਗਰਦੌਰੀ ਕਰਨੀ, ਉਹ ਕਰਨੀ ਹੈ। ਤੁਸੀਂ ਦੇਖੋ, ਪਹਿਲੇ ਦਿਨ ਤੋਂ ਜਦੋਂ ਦੇ ਹੜ੍ਹ ਆਏ, ਲੰਗਰ ਆਮ ਲੋਕਾਂ ਨੇ ਲਾਤੇ, ਹਰ ਤਰ੍ਹਾਂ ਦੀ ਮਦਦ ਆਮ ਲੋਕਾਂ ਨੇ ਕੀਤੀ। ਹੁਣ ਹਜ਼ਾਰਾਂ ਟਰੈਕਟਰ ਲੈ ਕੇ ਤੁਸੀਂ ਵੀਡੀਓ ਰੋਜ਼ ਦੇਖ ਰਹੇ ਹੋ, ਲੋਕ ਤੇ ਆਪਣੇ ਆਪ ਰੇਤਾ ਇਕੱਠਾ ਕਰਵਾ ਰਹੇ ਨੇ ਜਿਹੜਾ ਪੈਲੀਆਂ 'ਚ ਖਿੱਲਰ ਗਿਆ, ਜ਼ਮੀਨਾਂ 'ਚ।
ਤੇ ਸਰਕਾਰਾਂ ਅਜੇ ਤੱਕ ਗਰਦਾਵਰੀਆਂ ਕਰਾਉਂਦੀਆਂ ਫਿਰਦੀਆਂ ਨੇ। ਦੇਣਾ ਦੂਣਾ ਇਹਨਾਂ ਨੇ ਕੱਖ ਨਹੀਂਗਾ, ਗੱਲਾਂ ਹੀ ਨੇ ਸਾਰੀਆਂ। ਆ ਪਿਛਲੇ ਦਿਨੀਂ 3 ਦਿਨ ਇਹਨਾਂ ਨੇ ਵਿਧਾਨ ਸਭਾ 'ਚ ਮਜਮਾ ਲਾਈ ਰੱਖਿਆ, ਉੱਥੇ ਡਰਾਮਾ ਕੀਤਾ, ਹੰਗਾਮਾ ਕੀਤਾ ਦੋਵੇਂ ਪਾਰਟੀਆਂ, ਤਿੰਨਾਂ ਪਾਰਟੀਆਂ ਨੇ, ਤੇ ਲਾਲਾ ਲਾਲਾ ਕਰਕੇ ਤੇ ਉੱਥੋਂ ਆ ਗਏ। ਕੀਤਾ ਉੱਥੇ ਕੀ ਆ? ਇੰਨਾ ਪੈਸਾ ਬਰਬਾਦ ਕੀਤਾ ਵਿਧਾਨ ਸਭਾ ਦੀ ਕਾਰਵਾਈ ਦੇ ਉੱਪਰ ਤੇ ਨਿਕਲਿਆ ਨਕਲਿਆ ਉਹਦੇ ਚੋਂ ਕੱਖ ਵੀ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਰ 'ਚ ਵਿਸਥਾਰ 'ਚ ਜਾ ਕੇ ਜਾਣਕਾਰੀ ਦੇ ਦਿੱਤੀ ਵੀ ਅਸੀਂ ਭਾਈ ਜਿਹੜਾ ਮੁਆਵਜ਼ਾ ਐਲਾਨ ਕੀਤਾ ਹੋਇਆ ਨਾ, ਉਹ ਇੱਥੋਂ ਇੱਥੋਂ ਐਦਾਂ ਐਦਾਂ ਇੰਨਾ ਇੰਨਾ ਐਂ ਐਂ ਦੇ ਦੇਣਾ। ਅੱਛਾ, ਇਹ ਜਾਣਕਾਰੀ ਦੇਣ ਲਈ ਤੁਸੀਂ ਵਿਧਾਨ ਸਭਾ ਸੱਦੀ ਸੀ, ਜਿਹਦਾ 1 ਮਿੰਟ ਦਾ ਖਰਚਾ ਲੱਖਾਂ ਰੁਪਈਏ ਪੈਂਦਾ, ਉਹ ਲੋਕਾਂ ਦੇ ਸਿਰ ਤੇ ਠੁੱਕਾ। ਜਿਹੜਾ 3 ਦਿਨ ਤੁਸੀਂ ਵਿਧਾਨ ਸਭਾ ਤੇ ਪੈਸਾ ਫੂਕਿਆ, ਜੇ ਇਹ ਵੀ ਤੁਸੀਂ ਹੜ੍ਹ ਪੀੜਤਾਂ ਨੂੰ ਦਿੰਦੇ ਤਾਂ ਸੈਂਕੜੇ ਘਰਾਂ ਨੂੰ ਲੱਖ ਲੱਖ ਰੁਪਈਆ ਦਿੱਤਾ ਜਾ ਸਕਦਾ ਸੀ। ਕਿਉਂ ਤੁਸੀਂ ਇਹ ਪੈਸਾ ਬਰਬਾਦ ਕੀਤਾ? ਇੱਕ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਦੱਸ ਦਿੰਦੇ, ਜੇ ਜਿਵੇਂ ਵਿਧਾਨ ਸਭਾ 'ਚ ਦੱਸਿਆ। ਅਸਲ ਕਹਾਣੀ ਇਹ ਸੀ ਵੀ ਇੱਕ ਦੂਜੇ ਨੂੰ ਬਸ ਝੂਠੇ ਕਰਨ ਤੇ ਜ਼ੋਰ ਲਾਉਣਾ ਸੀ, ਉਹੀ ਕੰਮ ਕੀਤਾ। ਤੇ ਉਹ ਜਿਹੜੇ ਦੂਜੇ ਬੀਜੇਪੀ ਵਾਲੇ ਤੇ ਦੂਜੇ ਚੁਣੇ ਹੋਏ ਨੇ, ਉਹਨਾਂ ਨੇ ਟਿੰਡ ਫੁੜੀ ਚੱਕੀ ਤੇ ਉਹ ਆਪਦੀ ਵੱਖਰੀ ਵਿਧਾਨ ਸਭਾ ਲਾ ਕੇ ਬਹਿ ਗਏ। ਵਾਹ ਪਿਓ ਦੇ ਪੁੱਤੋ, ਇਹ ਠੀਕ ਹੈ ਵੀ ਲੋਕ ਤੁਹਾਨੂੰ ਜਿਤਾ ਨਹੀਂ ਰਹੇ ਪੰਜਾਬ 'ਚ, ਪਰ ਜਿੰਨੇ ਕੋਈ ਇੱਕ ਦੋ ਚਾਰ ਤੁਸੀਂ ਹੈਗੇ ਆ ਰਲ ਮਿਲ ਕੇ ਸਾਰੇ, ਤੇ ਤੁਸੀਂ ਉੱਥੇ ਬਹਿ ਕੇ ਰੌਲਾ ਤਾਂ ਪਾਉਂਦੇ ਸਾਹਮਣੇ। ਆਹ ਕੀ ਤਰੀਕਾ ਵੀ ਵੱਖਰੇ ਹੀ ਬਹਿ ਗਏ ਤੁਸੀਂ ਜਾ ਕੇ ਵੱਖਰੀ ਵਿਧਾਨ ਸਭਾ? ਖੈਰ ਦੇਖੋ, ਗ੍ਰਹਿ ਮੰਤਰੀ ਤੇ ਭਗਵੰਤ ਮਾਨ ਦੀ ਮੀਟਿੰਗ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤਾ ਕੁਝ ਨਿਕਲੇਗਾ। ਇਹ ਇੱਕ ਸਿਆਸੀ, ਇੱਕ ਰਾਜਨੀਤਿਕ ਐਕਸਰਸਾਈਜ਼ ਸੀ, ਕਸਰਤ ਸੀ, ਉਹ ਉਹਨਾਂ ਨੇ ਕੀਤੀ ਹੈ। ਔਰ ਉਹਨਾਂ ਦੇ ਜਿਹੜੇ ਮੰਤਵ ਨੇ ਇਹ ਮੀਟਿੰਗ ਕਰਨ ਦੇ ਲਈ, ਉਹ ਬਿਲਕੁਲ ਸਪਸ਼ਟ ਨੇ। ਰਾਜਨੀਤੀ ਵੋਟਾਂ ਦੀ ਗੇਮ ਹੈ, ਉਹ ਖੇਡ ਰਹੇ ਨੇ। ਤੇ ਹੋ ਸਕਦਾ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਗਵੰਤ ਮਾਨ ਸਾਹਿਬ ਦੇ ਵਿੱਚ ਜਿਹੜੀ ਦੋਸਤੀ ਦਾ ਰਹਿਮਨ ਧਾਗਾ ਹੈ, ਉਹ ਹੋਰ ਥੋੜ੍ਹਾ ਪੱਕਾ ਹੋ ਗਿਆ ਹੋਵੇ, ਤੇ ਹੋ ਹੀ ਸਕਦਾ ਹੈ। ਲੋਕ ਸਵਾਲ ਕਰ ਰਹੇ ਨੇ ਤੇ ਸਵਾਲਾਂ ਦੇ ਵਿੱਚ ਇੱਕ ਐਡ ਕਰ ਲੈਣੀ ਚਾਹੀਦੀ ਹੈ ਇਹ ਗੱਲ। ਸੋ ਹੜ੍ਹ ਪੀੜਤਾਂ ਦੇ ਨਾਲ ਹੁਣ ਤੱਕ ਸਰਕਾਰਾਂ ਨੇ ਮਜ਼ਾਕ ਹੀ ਕੀਤਾ, ਕੁਛ ਨਹੀਂ ਕੀਤਾ, ਪੂਰਾ ਪੰਜਾਬ ਜਾਣਦਾ ਹੈ। ਤੁਸੀਂ ਦੇਖੋ, ਕਲਾਕਾਰਾਂ ਨੇ ਮਦਦ ਕੀਤੀ ਹੈ, ਐਕਟਰਾਂ ਨੇ ਮਦਦ ਕੀਤੀ ਹੈ, ਪਿੰਡਾਂ ਚੋਂ ਸੰਗਤਾਂ ਨੇ, ਲੋਕਾਂ ਨੇ ਪੈਸਾ ਇਕੱਠਾ ਕਰ ਕਰਕੇ ਲੋਕਾਂ ਨੇ ਉੱਥੇ ਪਹੁੰਚਾਇਆ। ਕਿਸਾਨ ਜਥੇਬੰਦੀਆਂ, ਕਿੰਨੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਪਿਛਲੇ ਦਿਨਾਂ ਤੋਂ ਕੋਸ਼ਿਸ਼ ਕਰ ਰਹੀਆਂ, ਔਰ ਖਾਸ ਕਰ ਉਗਰਾਹਾਂ ਜਥੇਬੰਦੀ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚੋਂ ਸੈਂਕੜੇ ਟਰਾਲੇ ਇਕੱਠੇ ਕਰਕੇ ਕਣਕ ਦੇ, ਅਨਾਜ ਦੇ ਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪਹੁੰਚਾਏ, ਔਰ 6-6 ਮਹੀਨੇ ਦਾ ਰਾਸ਼ਨ ਮਤਲਬ 6-6 ਮਹੀਨੇ ਦੀ ਕਣਕ, ਅਨਾਜ ਤੇ ਹੋਰ ਰਾਸ਼ਨ ਉਹ ਦੇ ਕੇ ਆਏ ਨੇ। ਔਰ ਸਭ ਤੋਂ ਕਮਾਲ ਦੀ ਗੱਲ ਜਿਹੜੀ ਲੱਗੀ ਹੈ, ਹੋਣ ਕਿਸਾਨ ਜਥੇਬੰਦੀਆਂ ਕਿਸਾਨਾਂ ਦੀਆਂ ਤੇ ਸਭ ਤੋਂ ਪਹਿਲਾਂ ਮਦਦ ਕਰਨ ਉਹ ਮਜ਼ਦੂਰਾਂ ਦੀ। ਕਿੰਨੀ ਖੂਬਸੂਰਤ ਗੱਲ। ਤੇ ਇਹ ਖੂਬਸੂਰਤ ਗੱਲ ਉਗਰਾਹਾਂ ਜਥੇਬੰਦੀ ਨੇ ਕੀਤੀ ਹੈ, ਸ਼ਾਬਾਸ਼ ਦੇਣੀ ਚਾਹੀਦੀ ਹੈ, ਮੈਂ ਤੇ ਦਊਂਗਾ ਭਾਈ। ਔਰ ਤੁਸੀਂ ਇਹ ਸਾਰੇ ਮਾਮਲੇ ਨੂੰ ਕਿੱਦਾਂ ਦੇਖ ਰਹੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਮਾਮਲੇ ਤੇ ਲਿਖ ਸਕਦੇ ਹੋ। ਉਂਝ ਸਰਕਾਰਾਂ ਤੋਂ ਬਹੁਤੀਆਂ ਉਮੀਦਾਂ ਐਦਾਂ ਨਾ ਰੱਖਿਆ ਕਰੋ ਵੀ ਪਤਾ ਨਹੀਂ ਉਹ ਮੀਟਿੰਗ ਕਰਤੀ, ਮੀਟਿੰਗ ਹੋ ਗਈ, ਹੁਣ ਪਤਾ ਨਹੀਂ ਕੀ ਹੋ ਜਾਣਾ। ਇਹ ਸਭ ਇਹਨਾਂ ਦੇ ਸਿਆਸੀ ਵਿਖਾਵੇ ਡਰਾਮੇ ਹੁੰਦੇ ਨੇ। ਮੀਟਿੰਗਾਂ ਸ਼ੀਟਿੰਗਾਂ, ਜਿਹੜੀ ਗੱਲ ਦੱਸਣੀ ਉਹ ਤਾਂ ਫੋਨ ਤੇ ਵੀ ਦੱਸੀ ਜਾ ਸਕਦੀ ਹੁੰਦੀ ਹੈ। ਜ਼ਰੂਰੀ ਨਹੀਂ ਕਿ ਮੀਟਿੰਗ ਕਰਕੇ। ਅੱਛਾ, ਜੇਕਰ ਫਰਜ਼ ਕਰੋ ਤੁਹਾਡਾ ਕੋਈ ਵੀ ਘਰ ਦਾ ਜੀ ਹੈ ਜਿਹਨੇ ਤੁਹਾਡੀ ਮਦਦ ਕਰਨੀ ਹੈ, ਤੇ ਤੁਸੀਂ ਉਹਨੂੰ ਫੋਨ ਤੇ ਵੀ ਦੱਸ ਦਿਓ ਵੀ ਭਾਈ ਮੈਨੂੰ ਦਵਾਈ ਚਾਹੀਦੀ ਹੈ, ਮੈਂ ਬਿਮਾਰ ਪਿਆ ਘਰੇ, ਤੇ ਉਹਨੇ ਬਾਜ਼ਾਰੋਂ ਆਉਣਾ ਹੋਵੇ ਤੇ ਉਹ ਲੈ ਕੇ ਉਹ ਐ ਨਹੀਂ ਸੋਚੂਗਾ ਪਹਿਲਾਂ ਘਰੇ ਜਾਵਾਂਗਾ, ਘਰੇ ਜਾ ਕੇ ਮੀਟਿੰਗ ਕਰਾਂਗਾ, ਫਿਰ ਮੈਂ ਦਵਾਈ ਲੈ ਕੇ ਆਵਾਂਗਾ। ਐਦਾਂ ਤਾਂ ਕੋਈ ਨਹੀਂ ਸੋਚਦਾ। ਘਰ ਦਾ ਜੀ ਜਿਹੜਾ ਹੁੰਦਾ, ਜਿਹਨੇ ਅਸਲੀ ਮਦਦ ਕਰਨੀ ਆਪਣੀ, ਉਹ ਮੀਟਿੰਗਾਂ ਕਰਨ 'ਚ ਯਕੀਨ ਨਹੀਂ ਕਰਦਾ, ਉਹ ਮਦਦ ਕਰਨ 'ਚ ਯਕੀਨ ਕਰਦਾ। ਉਹ ਇਹ ਮੀਟਿੰਗਾਂ ਸਾਰੀਆਂ ਇੱਕ ਵਿਖਾਵਾ ਨੇ। ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਆਪਾਂ ਸਾਰੇ ਕਰੀਏ। ਬਹੁਤ ਮਿਹਰਬਾਨੀ, ਸ਼ੁਕਰੀਆ।